ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਵਾਲੀ ਵਿਧਵਾ ਔਰਤ ਦੇ ਵਿਦੇਸ਼ ਜਾਣ ਦੇ ਨਿਕਲੇ ਪੁੱਤਰ ਨੂੰ ਪੁਲਿਸ ਨੇ ਕਰ ਲਿਆ ਕਾਬੂ। ਪੰਜਵੀਂ ਪੜ੍ਹਿਆ ਸੀ ਪਰ ਪਾਸਪੋਰਟ ਤੇ ਲਿਖਿਆ ਸੀ ਅਨਪੜ੍ਹ। ਮੁੰਬਈ ਪੁਲਿਸ ਨੇ ਚਾਰ ਸੌ ਵੀਹ ਦੀ ਧਾਰਾ ਠੋਕ ਕੇ ਕਰ ਦਿੱਤਾ ਵਿਧਵਾ ਔਰਤ ਦੇ ਪੁੱਤਰ ਨੂੰ ਅੰਦਰ। ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪੈਂਦੇ ਕਸਬਾ ਘੁਮਾਣ ਦਾ ਨੌਜਵਾਨ ਲਵਦੀਪ ਸਿੰਘ ਆਪਣੀ ਵਿਧਵਾ ਮਾਂ ਦੇ ਬੁੱਢੇ ਪਲਾਂ ਦਾ ਸਹਾਰਾ ਬਣਨ ਦੇ ਲਈ, ਆਪਣੇ ਘਰ ਦੀ ਹਾਲਤ ਸੁਧਾਰਨ ਦੇ ਲਈ ਇੱਧਰੋਂ ਉਧਰੋਂ ਪੈਸੇ ਉਧਾਰੀ ਫੜ ਕੇ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਵਿਦੇਸ਼ ਜਾ ਰਿਹਾ ਸੀ ਤਾਂ ਉਸ ਨੂੰ ਮੁੰਬਈ ਏਅਰਪੋਰਟ ਤੇ ਇਮੀਗ੍ਰੇਸ਼ਨ ਨੇ ਗ੍ਰਿਫਤਾਰ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਹੁਣ ਪਰਿਵਾਰ ਕੋਲ ਪੁੱਤਰ ਦੀ ਜ਼ਮਾਨਤ ਭਰਨ ਦੇ ਲਈ, ਵਕੀਲ ਕਰਨ ਦੇ ਲਈ ਵੀ ਪੈਸੇ ਨਹੀਂ ਹਨ। ਰੋਂਦਿਆਂ ਹੋਇਆਂ ਲਵਦੀਪ ਸਿੰਘ ਦੀ ਮਾਤਾ ਸੁਖਵਿੰਦਰ ਕੌਰ ਨੇ ਦੱਸਿਆ ਕਿ ਉਸ ਦੇ ਪਤੀ ਗੁਰਮੁਖ ਸਿੰਘ ਦੀ ਕਈ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। ਉਸ ਦੀਆਂ ਦੋ ਲੜਕੀਆਂ ਤੇ ਇੱਕ ਲੜਕਾ ਹੈ। ਮੇਰੀ ਛੋਟੀ ਲੜਕੀ ਦੇ ਪਤੀ ਦੀ ਵੀ ਮੌਤ ਹੋ ਚੁੱਕੀ ਹੈ, ਉਹ ਵੀ ਮੇਰੇ ਕੋਲ ਹੀ ਰਹਿੰਦੀ ਹੈ। ਮੈਂ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰ ਰਹੀ ਹਾਂ। ਚੰਗੇ ਭਵਿੱਖ ਦੀ ਕਾਮਨਾ ਕਰਨ ਦੇ ਲਈ ਲੋਕਾਂ ਤੋਂ ਵਿਆਜੀ ਰੁਪਈਏ ਲੈ ਕੇ ਪੁੱਤਰ ਨੂੰ ਵਿਦੇਸ਼ ਭੇਜਣਾ ਚਾਹਿਆ ਸੀ ਕਿ ਸਾਡੇ ਵੀ ਦਿਨ ਚੰਗੇ ਆ ਜਾਣਗੇ, ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਹੋਇਆ, ਜੋ ਕਿ ਬਾਰਾਂ ਫਰਵਰੀ ਨੂੰ ਇੱਥੋਂ ਮੁੰਬਈ ਗਿਆ ਸੀ ਅਤੇ ਸੋਲਾਂ ਫਰਵਰੀ ਨੂੰ ਮੁੰਬਈ ਏਅਰਪੋਰਟ ਦੇ ਉੱਤੋਂ ਉਸ ਨੂੰ ਗ੍ਰਿਫਤਾਰ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਮੁੰਬਈ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਕਾਰਨ ਇਹ ਹੈ ਕਿ ਲਵਦੀਪ ਸਿੰਘ ਪੰਜਵੀਂ ਪਾਸ ਸੀ, ਜਦਕਿ ਉਸਦੇ ਪਾਸਪੋਰਟ ਤੇ ਅਨਪੜ੍ਹ ਲਿਖਿਆ ਹੋਇਆ ਸੀ। ਜਦੋਂ ਉਸ ਨੂੰ ਇੱਕ ਕਾਗਜ਼ ਤੇ ਸਾਈਨ ਕਰਨ ਲਈ ਕਿਹਾ ਗਿਆ ਤਾਂ ਸਾਈਨ ਕਰ ਦਿੱਤੇ। ਇਮੀਗ੍ਰੇਸ਼ਨ ਵੱਲੋਂ ਧੋਖਾਧੜੀ ਦਾ ਮਾਮਲਾ ਦਰਜ ਕਰਕੇ ਉਸ ਨੂੰ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹੁਣ ਪਰਿਵਾਰ ਕੋਲ ਉਸ ਦੀ ਜ਼ਮਾਨਤ ਕਰਵਾਉਣ ਦੇ ਲਈ ਕੋਈ ਪੈਸਾ ਨਹੀਂ ਹੈ। ਪਰਿਵਾਰ ਵੱਲੋਂ ਭਾਰਤ ਸਰਕਾਰ, ਪੰਜਾਬ ਸਰਕਾਰ, ਸਿੱਖ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਕਿਸੇ ਵੀ ਢੰਗ ਦੇ ਨਾਲ ਇਸ ਬੱਚੇ ਨੂੰ ਜੇਲ੍ਹ ਵਿੱਚੋਂ ਕਢਵਾਇਆ ਜਾਵੇ ਤੇ ਇਸ ਪਰਿਵਾਰ ਦੀ ਜਿੰਨੀ ਹੋ ਸਕੇ ਮਦਦ ਕੀਤੀ ਜਾਵੇ।
ਮਹਾਰਾਜ ਤੁਹਾਡੇ ਚੰਗੇ ਕਰਨਗੇ। ਨਿੱਕਾ ਨਿੱਕਾ ਤਾਂ ਪਿਓ ਬਣ ਗਿਆ ਸੀ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਬੜੀ ਔਖੇ ਦਿੱਤਾ ਕੀਤਾ, ਬੜੀ ਖਿਆਈ ਦਾ ਲੋਕਾਂ ਦਾ ਮਿਹਨਤਾਂ ਕਰ ਕਰਕੇ ਤੇ ਮਰ ਕੇ ਪਾਲੇ ਸੀ। ਤਿੰਨ ਬੱਚੇ, ਦੋ ਗੁੱਡੀਆਂ ਦੇ, ਇੱਕ ਕਾਕਾ ਹੈ ਛੋਟਾ।
ਹੂੰ, ਗੁੱਡੀਆਂ ਵਿਆਹੀਆਂ?
ਹਾਂਜੀ। ਤੇ ਜਿਹੜੀ ਛੋਟੀ ਵਿਆਹੀ ਆ, ਉਹ ਵੀ ਤੇ ਚਾਰ ਕੁ ਸਾਲ ਹੋਏ ਵਿਆਹੀ ਨੂੰ, ਤੇ ਉਹਦਾ ਵੀ ਘਰ ਵਾਲਾ ਪੂਰਾ ਹੋ ਗਿਆ, ਤੇ ਉਹ ਵੀ ਮੇਰੇ ਕੋਲੇ ਹੀ ਇੱਥੇ ਨਿੱਕੇ ਨਿੱਕੇ ਬੱਚੇ ਲੈ ਕੇ।
ਤੇ ਤੇ ਇਹ ਕਿੱਥੇ ਚੱਲਿਆ ਇਹ ਮੁੰਡਾ ਇਹ?
ਇਹ ਬਾਹਰਲੇ ਮੁਲਕ ਚ ਲਿਆ ਸੀ।
ਤੇ ਕੀ ਗੱਲ ਕੀ ਹੋਈ ਇਹਨਾਂ?
ਤੇ ਬੰਬੇ ਜਾ ਕੇ ਪੁੱਛ ਗਿੱਛ ਕੋਈ ਹੋਈ ਏਅਰਪੋਰਟ ਤੇ, ਤੇ ਉੱਥੇ ਫੜਿਆ ਗਿਆ ਸੀ।
ਹਾਂਜੀ
ਉੱਥੇ ਉਹਨਾਂ ਨੇ ਪੜ੍ਹਿਆ ਲਿਖਿਆ ਪੁੱਛਿਆ ਵੀ ਕਿੰਨਾ ਕੁ ਪੜ੍ਹਿਆ, ਇਹਨਾਂ ਪੰਜ ਪੜ੍ਹਿਆ ਦੱਸਿਆ ਤਾਂ ਉਹਨਾਂ ਤੇ ਪਾਸਪੋਰਟ ਅਨਪੜ੍ਹ ਦਾ ਸੀ।
ਹਾਂਜੀ।
ਉੱਥੋਂ ਹੀ ਉਹਨਾਂ ਉਹਨਾਂ ਅੰਦਰ ਕਰ ਲਿਆ, ਜਿਹੜੇ ਪੁੱਛਣ ਗਿੱਛਣ ਵਾਲੇ ਆ।
ਹੁਣ ਕੀ ਕਹਿੰਦੇ ਹੋ?
ਪਹਿਲਾਂ ਉਹਨਾਂ ਨੇ ਰੱਖਿਆ ਵਾ ਥਾਣੇ ਵਿੱਚ ਤੇ ਪੈਸੇ ਮੰਗਦੇ ਵੀ ਪੰਜੀ ਹਜ਼ਾਰ ਦਿਓ ਤੇ ਅਸੀਂ ਇੱਥੋਂ ਹੀ ਬੰ- ਬੰਦਾ ਮੁੜ ਕੇ ਚੜਾ ਦਿੰਦੇ ਆ।
ਹੂੰ।
ਤੇ ਇੱਥੋਂ ਕਿੰਨੇ ਦੇਣਾ ਪੰਜੀ ਹਜ਼ਾਰ? ਅਸੀਂ ਤਾਂ ਫੜ ਦੜਕਾ ਕੇ ਮਸਾਂ ਬਾਹਰ ਕਲਾਇਆ ਕਿਤੇ ਲੋਕਾਂ ਤਰਲੇ ਮਾਰ ਮਾਰ ਕੇ।
ਤੁਸੀਂ ਆਪ ਕੀ ਕੰਮ ਕਰਦੇ?
ਅਸੀਂ ਆਪ ਘਰਾਂ ਦਾ ਕੰਮ ਕਰੀਦਾ।
ਠੀਕ। ਤੇ ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜਾਂ ਸਮਾਜ?
ਵੀ ਸਾਡਾ ਪੁੱਤ ਬਾਹਰ ਉੱਥੋਂ ਹੁਣ ਜੇਲ੍ਹ ਚੋਂ ਘਰ ਕਲਾ ਦੇਣ ਤੇ ਜੇ ਕੋਈ ਮਦਦ ਕਰ ਦੇਣ ਗਰੀਬਾਂ ਦੀ। ਆ ਵੇਂਦੇ ਜੇ ਸਾਡੇ ਘਰ ਚ ਕੀ ਆ, ਕੋਈ ਕਮਾਈ ਵਾਲਾ ਤਾਂ ਹੈ ਨੀ ਗਾ।
ਇਹ ਬੇਟਾ ਜਿਹੜਾ ਵਾ ਜਾਂਦਾ ਬਾਹਰ ਆਪਣੇ ਇੱਥੋਂ ਘਰੋਂ ਇਹ ਬਾਰਾਂ ਤਰੀਕ ਤੇ ਜਾਂਦਾ ਵਾ, ਸੋਲਾਂ ਦੀ ਗੜੀ ਫਲੈ ਫਲੈਟ ਹੀ ਇਹਦੀ, ਤੇ ਬਾਅਦ 'ਚ ਪਤਾ ਨਹੀਂ ਕਿ ਕੀ ਹਿਸਾਬ ਬਣਿਆ ਉਹਦੇ ਨਾਲ। ਤੇ ਬਹੁਤ ਹੀ ਇਹਦੇ ਗਰੀਬ ਵਾ ਤੇ ਸਾਡੇ ਇੱਥੇ ਲਾਗੇ ਗੁਆਂਢੀ ਆ, ਭਤੀਜਾ ਹੀ ਲੱਗਦਾ ਵਾ ਮੇਰਾ, ਤੇ ਬੜੀ ਮੁਸ਼ਕਿਲ ਆ ਹੁਣ ਉੱਦਣ ਦਾ ਹੀ ਬਸ ਇੱਦਾਂ ਹੀ ਬਹੁਤ ਇਹਦੀ ਮੰਮੀ, ਸਾਰਾ ਪਰਿਵਾਰ ਹੀ ਪਰੇਸ਼ਾਨ ਵਾ। ਅਸੀਂ ਇਹੋ ਸਾਰੇ ਚਲੋ ਕਿ ਮ ਮਦਦ ਮੰਗਦੇ ਹਾਂ ਕਿ ਸਾਰੇ ਮਦਦ ਕਰਨ ਸਾਰੇ ਇਹ ਗਰੀਬ ਦੀ ਤੇ ਚਲੋ ਬੱਚਾ ਬਾਹਰ ਆਵੇ।
ਗੁਰਮੁਖ ਸਿੰਘ ਦਾ ਬੇਟਾ ਹੈ ਲਵਦੀਪ ਸਿੰਘ, ਤੇ ਇਹਨਾਂ ਦੇ ਘਰ ਦੀ ਹਾਲਾਤ ਬਹੁਤ ਮਾੜੀ ਏ। ਇਹਨਾਂ ਨੇ ਨਾ ਆਪਣੇ ਬੱਚੇ ਨੂੰ ਬਾਹਰ ਘੱਲਣ ਵਾਸਤੇ ਕੁਝ ਇੱਧਰੋਂ ਉੱਧਰੋਂ ਰਿਸ਼ਤੇਦਾਰਾਂ ਕੋ, ਕੁਝ ਸਾਂਝ ਵਾਲਿਆਂ ਕੋ ਪੈਸੇ ਫੜ ਕੇ ਤੇ ਬਾਹਰ ਭੇਜਿਆ। ਤੇ ਉਹਦਾ ਕਾਰਨ ਇਹ ਹੋਇਆ ਕਿ ਉਹ ਬੰਬੇ ਜਾ ਕੇ ਉਹਦਾ ਜਿਹੜਾ ਸੀ ਨਾ ਪਾਸਪੋਰਟ, ਉਹ ਬਣਿਆ ਸੀ ਅਨਪੜ੍ਹ ਦਾ, ਤੇ ਮੁੰਡਾ ਪੰਜ ਕੁ ਜਮਾਤਾਂ ਪੜ੍ਹਿਆ ਸੀ, ਉੱਥੇ ਉਹਨੇ ਸਾਈਨ ਕਰ ਦਿੱਤੇ ਨੇ। ਪ੍ਰਸ਼ਾਸਨ ਨੇ ਉਹਨੂੰ ਫੜ ਕੇ ਤੇ ਜੇਲ੍ਹ 'ਚ ਕਰ ਦਿੱਤਾ, ਉੱਤੇ ਪਰਚਾ ਕਰਤਾ ਚਾਰ ਸੌ ਵੀਹ ਦਾ। ਤੇ ਇਸ ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਉਹਨੂੰ ਛੁਡਾ ਨਹੀਂ ਸਕਦੇ। ਆ ਦੇਖੋ, ਇਸ ਘਰ ਦੇ ਹਾਲਾਤ ਬਹੁਤ ਮਾੜੇ ਨੇ। ਮੇਰੇ ਹਿਸਾਬ ਨਾਲ ਇਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਨ ਡਏ ਨੇ। ਤੇ ਇਹਨਾਂ ਦੀ ਇੱਕ ਬੇਟੀ ਵੀ, ਇਹਨਾਂ ਦੱਸਿਆ ਕਿ ਪਹਿਲਾਂ ਉਹ ਉਸ ਦਾ ਵੀ ਹਸਬੈਂਡ ਮਰ ਚੁੱਕਾ ਹੈ, ਤੇ ਉਹ ਵੀ ਜਿਹੜੀ ਹੈ ਇੱਥੇ ਹੀ ਰਹਿ ਕੇ ਤੇ ਆਪਣਾ ਘਰ ਜਿਹੜਾ ਹੈ ਇੱਥੇ ਉਹਨੂੰ ਵੀ ਪਾਲਣ ਡਏ ਨੇ ਨਾਲ। ਹਾਲਾਤ ਇਹਨਾਂ ਦੇ ਇੰਨੇ ਮਾੜੇ ਨੇ ਕਿ ਬਦ ਤੋਂ ਵੀ ਬੱਦਰ ਨੇ। ਤੇ ਇਸ ਕਰਕੇ ਬੇਨਤੀ ਪ੍ਰਸ਼ਾਸਨ ਨੂੰ ਵੀ ਤੇ ਸਮਾਜ ਸੇਵੀ ਸੰਸਥਾ ਨੂੰ ਵੀ ਇਹ ਆ ਕਿ ਇਹਨਾਂ ਦੀ ਜਿੰਨੀ ਵੀ ਹੋ ਸਕਦਾ ਮਦਦ ਕੀਤੀ ਜਾਵੇ, ਤੇ ਸਾਰਿਆਂ ਦਾ ਇਸ ਗੱਲ ਕਰਕੇ ਧੰਨਵਾਦ ਕੀਤਾ ਜਾਏਗਾ। ਹਾਂਜੀ, ਇਹਨਾਂ ਦਾ ਨੰਬਰ ਹੈ ਸਤਾਨਵੇਂ ਸੱਤ ਅਠਾਨਵੇਂ ਛਿਆਲੀ ਇੱਕ ਪੈਂਹਠ। ਜਿਹੜਾ ਵੀ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਇਸ ਨੰਬਰ ਤੇ ਇਹਨਾਂ ਨਾਲ ਗੱਲ ਕਰਕੇ ਤੇ ਇਹਨਾਂ ਦੀ ਜਿਸ ਤਰ੍ਹਾਂ ਵੀ ਹੋ ਸਕਦਾ ਉਹ ਮਦਦ ਕਰਦੇ। ਇਹਨਾਂ ਦਾ ਮਾਤਾ ਜੀ ਹੁਣਾਂ ਦੇ ਹਸਬੈਂਡ ਵੀ ਜਿਹੜੇ ਨੇ ਕੋ- ਕਾਫੀ ਸਮਾਂ ਪਹਿਲਾਂ ਜਿਹੜੇ ਨੇ ਉਹ ਡੈਥ ਹੋ ਚੁੱਕੀ ਹੈ। ਤੇ ਇਹਨਾਂ ਦੇ ਹਾਲਾਤ ਜਿਹੜੇ ਨੇ ਬਿਲਕੁਲ ਹੀ ਬਹੁਤ ਜ਼ਿਆਦਾ ਮਾੜੇ ਨੇ। ਇੱਕ ਤੇ ਮਾੜੇ ਕਹੇ ਜਾਂਦੇ ਨੇ, ਮਾੜੇ ਤੋਂ ਵੀ ਬਹੁਤ ਜ਼ਿਆਦਾ ਮਾੜੇ ਨੇ। ਸ਼ਾਇਦ ਕੁਦਰਤ ਨੇ ਕੋਈ ਇਹਨਾਂ ਦੇ ਨਾਲ ਪਤਾ ਨਹੀਂ ਕਿੱਦਾਂ ਦਾ ਖਿਲਵਾੜ ਕੀਤਾ ਕਿ ਅੱਜ ਬੱਚੇ ਨੂੰ ਇਹਨਾਂ ਕੋਸ਼ਿਸ਼ ਕੀਤੀ ਹੈ ਕਿ ਕਿਸੇ ਰੁਜ਼ਗਾਰ ਤੇ ਲਾਈਏ, ਪਰ ਉਹਦੇ ਵਿੱਚ ਵੀ ਆਣ ਕੇ ਇਹਨਾਂ ਦੀ ਕਿਸਮਤ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ।